ਭਾਬੀ, ਅਸਲ ਗੱਲ ਕੀ ਹੋਈ ਸੀ? ਮੰਮੀ ਦੇ ਸੱਟ ਲੱਗ ਕਿੱਦਾਂ ਗਈ?
ਸੱਟ ਦੀ ਵੀ ਕਹਾਣੀ ਬਣੀ ਆ ਕਿ ਮੈਂ ਤੇ ਸਾਬੀ ਬਣਾਉਣ ਡਈ ਸੀ ਬਾਹਰ ਰੀਲਾਂ। ਆ ਮੰਮੀ ਨੇ ਜਾਣ ਕੇ ਆਣ ਕੇ ਕਹਿੰਦੇ ਹੁੰਦੇ ਨਾ ਲੜਾਈ ਮੁੱਲ ਲੈਣ ਵਾਲੀ ਗੱਲ, ਮੰਮੀ ਨੇ ਤੇ ਸੱਟ ਮੁੱਲ ਲੈਣ ਵਾਲਾ ਗੱਲ ਹੋਈ ਓ। ਮੈਂ ਬਣਾਉਣ ਡਈ ਰੀਲ, ਮੰਮੀ ਆ ਗਈ ਤੇ ਮੇਰੇ ਦਿਮਾਗ 'ਚ ਉਸੇ ਟਾਈਮ ਆ ਗਿਆ ਵੀ ਸਟੇਟਸ ਲਾਉਂਦੀ ਆ, ਜਿਹੜਾ ਗਾਣਾ ਚੱਲਦਾ, ਮੇਰੀ ਸੱਸ ਸਹੇਲੀਆਂ ਵਰਗੀ ਮੈਂ ਮੌਜਾਂ ਕਰਦੀ ਨੀ ਕੁੜੀਓ। ਤੇ ਮੈਂ ਕਿਹਾ ਚੱਲ ਆਪਾਂ ਕਿੱਕਲੀ ਪਾ ਕੇ ਰੀਲ ਬਣਾ ਲੈਂਦੇ ਆ। ਉਹ ਮਾੜਾ ਜਿਹਾ ਹੀ ਗੇੜਾ ਦਿੱਤਾ ਤੇ ਮੰਮੀ ਡਿੱਗ ਗਈ।
ਇਸ ਚੱਕਰ ਦੇ ਵਿੱਚ ਅੱਛਾ ਮੰਮੀ ਦੇ ਸੱਟ ਲੱਗ ਗਈ ਆ।
ਨਾ ਕਿੱਕਲੀ ਪਾਉਂਦੇ ਹੀ ਲੱਗੀ ਹੈਗੀ।
ਕਿਤੇ ਸੱਸ ਸਹੇਲੀਆਂ ਵਰਗੀ ਕਰਦੀ ਕਰਦੀ ਭਾਬੀ ਕਿਤੇ ਸੱਸ ਰੇੜੀ ਨਾ ਬਹਿੰਦੀ।
ਉਹ ਨਹੀਂ ਰਿੜਦੀ। ਰਾਜਿੰਦਰ, ਮੰਮੀ ਨੇ ਤਾਂ ਮੈਨੂੰ ਲੱਗਦਾ ਜਾਨ ਪ੍ਰਾਣ ਹੀ ਨਹੀਂ ਹੈਗੀ। ਮੇਰੀ ਮੰਮੀ ਨਾ ਉੱਥੇ ਪੇਕਿਆਂ ਵਾਲੀ, ਆਪਾਂ ਤਾਂ 10-10 15-15 ਮਿੰਟ ਕਿੱਕਲੀ ਪਾਉਂਦੀਆਂ ਰਹਿਣਾ, ਕਦੀ ਬੋਲੀਆਂ ਤੇ ਨੱਚਣ ਡੈ ਪੈਣਾ, ਕਿੰਨਾ ਟਾਈਮ ਲੰਘਾ ਦੇਣਾ। ਸਾਡੇ ਤੇ ਥਾਂ ਵੀ ਉੱਥੇ ਐ ਅੰਦਰ ਪੱਕਾ ਵਾ, ਸਾਰੇ ਪੱਕੇ ਥਾਂ ਤੇ ਪਾਉਂਦੀਆਂ ਰਹੀਆਂ। ਮਜਾਲ ਕਿਤੇ ਮੇਰੀ ਮੰਮੀ ਅੱਜ ਤੱਕ ਡਿੱਗੀ ਹੋਵੇ।
ਪਰ ਭਾਬੀ, ਮੰਮੀ ਨਹੀਂ ਹੈਗੀ ਇੰਨੀ ਜੋਗੀ। ਮੰਮੀ ਕੋ ਕਿੱਥੇ ਇੰਨੀਆਂ ਕਿਕਲੀਆਂ ਪੈਂਦੀਆਂ, ਨਾ ਮੰਮੀ ਨੇ ਕਦੀ ਪਾਈਆਂ ਹੀ ਆ। ਮੈਨੂੰ ਲੱਗਦਾ ਤੁਹਾਡੇ ਕੋਲ ਗੇੜਾ ਹੀ ਤੇਜ਼ ਆ ਗਿਆ ਤੇ ਕਿਤੇ ਮੰਮੀ ਦਾ ਪੈਰ ਪੂਰ ਫਿਸਲ ਗਿਆ ਵਾ।
ਕੀ ਪਤਾ ਕੀ ਬਣਿਆ, ਪਤਾ ਤੇ ਨਹੀਂ ਲੱਗਾ ਹੁੰਦਾ, ਪਰ ਮੇਰੀ ਮੰਮੀ ਵੇਖ ਲਓ ਸਰੀਰ ਦੀ ਮੋਟੀ ਓ ਤੇ ਆਹ ਸਗੋਂ ਪਤਲੀ ਮੰਮੀ ਹਜੇ ਜਾਨ ਜਾਣੀ ਓ ਤੇ ਮੰਮੀ ਕੋਲੋਂ ਕਿੱਕਲੀ ਵੀ ਨਹੀਂ ਪਈ।
ਮੰਮੀ ਸਾਡੀ ਵੇਖਣ ਨਹੀਂ ਆ ਵਿੱਚੋਂ ਮੰਮੀ ਐ ਫੁੱਸ ਜੀ ਐਵੇਂ।
ਮੈਨੂੰ ਵੀ ਲੱਗਦਾ ਵੀ ਐਵੇਂ ਰੌਲੇ ਗੋਲੇ ਵਾਲੀ ਆ ਮੰਮੀ, ਮੰਮੀ ਚ ਨਹੀਂ ਹੈਗੀ ਜਾਨ ਪ੍ਰਾਣ। ਹਜੇ ਤਾਂ ਮੈਂ ਮੰਮੀ ਨਾਲ ਸਟਾਪੂ ਵੀ ਖੇਡਣਾ ਸੀ।
ਉਹ ਨਾ ਭੈਣੇ, ਸਟਾਪੂ ਖੇਡਣਾ ਹੁਣ ਲਾ ਲਈ, ਕਿਤੇ ਲੱਤ ਬਾਂਹ ਟੁੱਟ ਗਈ ਤੇ ਕਿੱਥੇ ਚੱਕੀ ਵੀ ਨਹੀਂ ਜਾਇਆ ਕਰਨੀ।
ਨਹੀਂ, ਹੁਣ ਨਹੀਂ ਮੈਂ ਖੇਡਣਾ, ਪਹਿਲਾਂ ਸੋਚਿਆ ਸੀ ਮੈਂ।
ਤੁਹਾਡੇ ਭਾਅ ਦਾ ਹੀ ਵਕਤ ਪੈ ਜਾਣਾ ਵਾ।
ਮੈਨੂੰ ਤਾਂ ਅੱਗੇ ਪਤਾ ਗਾਲਾਂ ਪੈਣ ਡਈਆਂ, ਮੰਮੀ ਆਉਂਦੀ ਜਾਂਦੀ ਮੇਰੇ ਵੱਲ, ਜਦੋਂ ਮੈਂ ਲਾਗੇ ਜਾਂਦੀ ਮੰਮੀ ਹੋਰ ਤਰ੍ਹਾਂ ਵੇਖਦੀ, ਨਹੀਂ ਤੇ ਮੰਮੀ ਅੱਗੇ ਕਿੰਨਾ ਵਧੀਆ ਮੇਰੇ ਨਾਲ ਪਿਆਰ ਨਾਲ ਰਹਿੰਦੇ ਸੀ।
ਚੱਲ ਕੋਈ ਗੱਲ ਨਹੀਂ, ਮਾੜੀਆਂ ਮੋਟੀਆਂ ਦਾ ਕੋਈ ਨਹੀਂ। ਮੇਰੀ ਤੇ ਕਿੰਨੀ ਕੁੱਤੇ ਖਾਣੀ ਹੁੰਦੀ ਰਹਿੰਦੀ, ਭਾਜੀ ਦੀ ਕਿੰਨੀ ਹੁੰਦੀ ਰਹਿੰਦੀ ਆ। ਕੋਈ ਨਹੀਂ, ਤੁਸੀਂ ਵੀ ਸਾਡੇ ਕੋਲ ਭੇਦ ਪਾ ਲਓਗੇ ਹੁਣ।
ਚਲੋ ਕੋਈ ਗੱਲ ਨਹੀਂ, ਮੈਂ ਕਹਿਣਾ ਕਿ ਪਤਾ ਮੈਨੂੰ ਗਲਤੀ ਤੇ ਮੇਰੀ ਆ, ਪਰ ਮੈਨੂੰ ਇੰਨਾ ਥੋੜਾ ਪਤਾ ਹੈ ਕਿ ਮੰਮੀ ਕੋਲ ਥਾਨੋਂ ਹੀ ਨਹੀਂ ਕਿੱਕਲੀ ਪੈਣੀ।
ਨਹੀਂ ਭੈਣੇ, ਮੰਮੀ ਕਿੱਥੇ ਕਿਕਲੀਆਂ ਜੋਗੀ ਆ, ਛੱਡ ਪਰਾਂ।
ਹਾਂ।
ਪਰ ਹੁਣ ਗਾਂਹ ਨਾ ਨਾ ਪੰਗਾ ਲੈ ਲਿਓ ਕੋਈ। ਹੁਣ ਤੇ ਸ਼ੁਕਰ ਕਰੋ ਬਚਾ ਹੋ ਗਿਆ, ਕਿਤੇ ਜ਼ਿਆਦੀ ਸੱਟ ਨਹੀਂ ਲੱਗ ਗਈ।
ਨਹੀਂ ਨਹੀਂ, ਹੁਣ ਕੰਨਾਂ ਨੂੰ ਹੱਥ ਲੱਗ ਗਏ ਹੁਣ ਤੇ ਮੇਰੇ।
ਕਿਤੇ ਹੈ ਇਹਨਾਂ ਨੂੰ ਫਿਕਰ ਵੀ ਅੰਦਰ ਵੀ ਕੋਈ ਮਰੀਜ਼ ਸੁੱਤਾ ਲੰਮਾ ਪਿਆ, ਸੁੱਟਿਆ ਉਹਨੂੰ ਮਾਰ ਕੇ। ਬੰਦਾ ਚਾਹ ਪਾਣੀ ਮੈਨੂੰ ਪੁੱਛ ਲੈ, ਆਪ ਚਾਹ ਬਣਾ ਕੇ ਪੀਣ ਡਈ ਆਂ ਤੇ ਨਾਲੇ ਵੇਖ ਲਾ ਆਪਣੀਆਂ ਕਰਤੂਤਾਂ ਆਪੇ ਦੱਸਣ ਡਈ ਉਹਨੂੰ। ਚੰਗੀ ਕਰਤੂਤ ਕੀਤੀ ਉਹ, ਕੋਈ ਚੱਜ ਦਾ ਕੰਮ ਨਹੀਂ। ਨੀ ਕੁੜੀਓ, ਆਏ ਧੋਣੇ ਮਾਰ ਸੁੱਟਿਆ ਈ। ਸੁੱਖ।
ਜਾਓ ਮੰਮੀ ਆਵਾਜ਼ਾਂ ਮਾਰਦੇ ਤੁਹਾਨੂੰ।
ਹਾਂਜੀ, ਆ ਗਈ ਮੰਮੀ। ਮੰਮੀ ਨੇ ਹੁਣ ਕੀ ਕਹਿਣਾ ਈ ਆ।
ਸੁਣੋ ਜਾ ਕੇ ਕੀ ਕਹਿੰਦੇ ਆ।
ਨੀ ਵੇਖ ਲੋ ਆਣ ਕੇ, ਮਰ ਗਈ ਆ ਕਿ ਜੀਂਦੀ ਆ?
ਆਉਂਦੇ ਆ।
ਆ ਗਈ, ਆ ਗਈ ਮੰਮੀ। ਚਲ ਆ ਕੱਪ ਚੁੱਕ ਲਓ ਤੁਸੀਂ।
ਕੋਈ ਨੀ, ਮੈਂ ਭਾਂਡੇ ਚੁੱਕ ਕੇ ਜਾਓ।
ਨੀ ਆ ਜਾਓ।
ਆ ਵੇਖੋ, ਆ ਗਈ। ਹਾਂਜੀ ਮੰਮੀ।
ਨਹੀਂ, ਆਪ ਚਾਹ ਪੀਣ ਡੈ ਪਈ ਅਜੇ।
ਹਾਂ।
ਮੈਨੂੰ ਵੀ ਪੁੱਛ ਲਓ, ਹਾਏ ਤੇ ਮੈਂ ਮਾੜੀ ਜਿਹੀ ਧੌਣ ਵਾਲੀ ਪਿਆ ਵਾ। ਜੇ ਕਿਤੇ ਮੈਂ ਜ਼ਿਆਦਾ ਬੁੱਢੜੀ ਹੋ ਗਈ ਤੇ ਮੰਜੇ ਤੇ ਪੈ ਗਈ, ਤੁਸੀਂ ਤੇ ਮੈਨੂੰ ਉੱਕਾ ਨਾ ਪੁੱਛੋਗੀਆਂ ਦੋਵੇਂ ਜਾਣੀਆਂ।
ਲੈ ਮੰਮੀ, ਇਹਦੇ ਵਿੱਚ ਕਿਹੜੀ ਗੱਲ? ਕੋਈ ਨਹੀਂ, ਤੁਹਾਨੂੰ ਹੁਣੇ ਚਾਹ ਲਿਆ ਦਿੰਦੇ ਆ ਤੇ ਰਾਜਵਿੰਦਰ ਉੱਥੇ ਪਾ ਕੇ ਲਿਆਈ ਤੇ ਆਪਾਂ ਦੋਵੇਂ ਜਣੀਆਂ ਪਾ ਕੇ ਪੀਣ ਡੈ ਪਈਆਂ।
ਕੀ ਹੋ ਗਿਆ ਵਾ?
ਮੰਮੀ।
ਹੋਣਾ ਕੀ, ਮੈਨੂੰ ਤੇ ਚਾਹ ਪੁੱਛ ਲਓ। ਇਹ ਵੀ ਮੈਂ ਵੀ ਘਰ ਦਾ ਮੈਂਬਰ ਵਾਂ। ਮੈਂ ਮਾੜੀ ਜਿਹੀ ਲੰਮੀ ਕਾਹਦੀ ਪੈ ਗਈ, ਤੁਸੀਂ ਤੇ ਮੈਨੂੰ ਚੇਤਾ ਹੀ ਭੁਲਾਤਾ ਵੀ ਅੰਦਰ ਕੋਈ ਹੈਗਾ ਵੀ ਆ।
ਹਾਏ ਮੰਮੀ, ਤੁਸੀਂ ਤੇ ਘਰ ਦਾ ਮੁੱਢ ਜੇ, ਦੱਸ।
ਮੰਮੀ, ਐਵੇਂ ਨਾ ਤੂੰ ਲੜਾਈ ਕਰਨ ਲੱਗ ਜਾ ਕਰ। ਭਾਬੀ ਨੇ ਚਾਹ ਲਿਆ ਦਿੰਨੀ ਤੁਹਾਨੂੰ, ਮੈਂ ਲਿਆ ਦਿੰਨੀ ਆ।
ਘਰ ਦਾ ਮੁੱਢ ਵਾ? ਮੁੱਢ ਤੇ ਪੁੱਟ ਕੇ ਤੂੰ ਇੱਥੇ ਬਿਠਾਤਾ ਵਾ। ਜਾ ਲਿਆ ਹੁਣ, ਮੇਰੇ ਮੂੰਹ ਵੱਲ ਕਾਹਤੋਂ ਵੇਖੀ ਜਾਨੀ ਆ?
ਮੰਮੀ ਵੇਖ ਲੋ, ਇਹ ਵੀ ਹੱਸਦੀ ਜੇ ਹੁਣ। ਮੈਂ ਤਾਂ ਗਲਤੀ ਮੰਨ ਲਈ ਏ, ਮੈਨੂੰ ਜਾਣ ਜਾਣ ਕੇ ਸਤਾਉਣ ਡਈ ਹੁਣ।
ਆਪਣੀਆਂ ਗਲਤੀਆਂ ਆਪੇ ਮੰਨੀ ਜਾਂਦੀ, ਆਪੇ ਦੱਸਣ ਡਈ।
ਚਲੋ ਕੋਈ ਨੀ, ਮੈਂ ਪੁੱਛਿਆ ਤਾਂ ਹੀ ਭਾਬੀ ਨੇ ਦੱਸਿਆ। ਕੁੱਖ ਨੀ ਹੁੰਦਾ, ਆਰਾਮ ਕਰੋ ਤੁਸੀਂ ਤੇ ਲਿਆ ਦਿੰਨੇ ਆ ਚਾਹ।
ਹੁਣ ਮੈਂ ਮਸਾਂ ਉੱਠੀ, ਹੁਣ ਨੀ ਮੇਰੇ ਕੋਲ ਲੰਮੀ ਪਿਆ ਜਾਣਾ। ਜਾਓ, ਮੈਨੂੰ ਪਹਿਲਾਂ ਚਾਹ ਲਿਆ ਕੇ ਦਿਓ।
ਚੱਲ ਮੈਂ ਮੰਮੀ ਜੀ ਲੈ ਕੇ ਆਉਂਦੀ ਆ ਚਾਹ।
ਜਾਓ ਲਿਆ ਦੋ।
ਮੇਰੀ ਗੱਲ ਸੁਣ।
ਹਾਂਜੀ ਮੰਮੀ।
ਮੇਰੇ ਕੋਲ ਇੱਦਾਂ ਨੀ ਪੀਤੀ ਜਾਣੀ, ਅੱਗੇ ਪਾਣੀ ਸਾਰਾ ਐਂ ਦੀ ਵਗ ਗਿਆ।
ਹਾਂ।
ਉਹ ਨਾਲ ਡੰਡਾ ਜਿਹਾ ਵੀ ਲਿਆ ਦੀ।
ਹੈਗਾ ਵਾ ਪਾਈਪ ਪੀਣ ਵਾਸਤੇ ਚਾਹ?
ਪਤਾ ਨੀ ਉੱਥੇ ਵੇਖ ਲਿਓ, ਡੰਡਾ ਜਿਹਾ ਲਿਆ ਦੀ। ਮੰਮੀ ਰੌਲਾ ਪਾਉਣ ਲੱਗੀ ਤੇ ਚੁੱਪ ਨੀ ਕਰਦੀ, ਉਦੋਂ ਧੌਣ ਨੀ ਦੁਖਦੀ ਤੇ ਜਦੋਂ ਲੜਨਾ ਹੁੰਦਾ ਉਦੋਂ ਰੌਲਾ ਹੀ ਪਾਈ ਜੰਨੀ ਆ।
ਨਹੀਂ ਮੈਂ ਲੜਦੀ, ਜਾਓ ਲਿਆ ਦੋ।
ਚੀਜ਼ ਖਾਣ ਲੱਗਿਆ ਪੈਪ ਤੋਂ ਬਿਨਾਂ ਖਾਧੀ ਨੀ ਜਾਂਦੀ।
ਲਿਆਉਣੀ ਮੰਮੀ ਮੈਂ ਵੇਖ ਕੇ।
ਪੈਪ ਤੋਂ ਬਿਨਾਂ ਕਿੱਦਾਂ ਖਾਵਾਂ? ਉਹ ਤੇ ਸਾਰੀ ਐ ਨੂੰ ਡੁੱਲ ਗਈ ਹੈ ਰੋਟੀ ਤੇ ਰੋਟੀ।
ਏਦਾਂ ਕਰਕੇ ਖਾ ਲਿਆ ਕਰੋ ਸਿੱਧਾ ਮੂੰਹ ਕਰਕੇ।
ਤੇ ਜਦੋਂ ਹੁਣ ਸਿੱਧਾ ਨਹੀਂ ਹੁੰਦਾ ਤੇ ਕਿੱਦਾਂ ਕਰਾਂ?
ਤੇ ਏਦਾਂ ਹੀ ਹੋ ਜਾਣੀ ਧੌਣ, ਮਾੜੀ ਜਿਹੀ ਸਿੱਧੀ ਕਰਿਆ ਕਰੋ ਧੌਣ ਨੂੰ।
ਮੰਮੀ ਜੀ ਉਹਦਾ ਰਾਜਵਿੰਦਰ, ਮੈਨੂੰ ਲੱਗਦਾ ਵਾ ਵੀ ਮੰਮੀ ਦੇ ਪਹਿਲਾਂ ਹੀ ਜ਼ਿਆਦਾ ਨੁਕਸ ਹੋਣਾ, ਮੇਰੇ ਕਿੱਕਲੀ ਕੁੱਕਲੀ ਪਾਉਣ ਨਾਲ ਨਹੀਂ ਕੁਛ ਵੀ ਹੋਇਆ।
ਤੇਰੀ ਕਿਕਲੀ ਪਾਉਣ ਨਾਲ, ਤੇਰੀ ਕਿਕਲੀ ਨੇ ਸਿਆਪਾ ਪਾਇਆ ਸਾਰਾ।
ਆਏ ਮੰਮੀ ਦੀ ਪਹਿਲਾਂ ਵੀ ਧੌਣ ਨੂੰ ਵਲ ਪੈ ਜਾਂਦਾ ਹੁੰਦਾ ਵਾ।
ਲੈ ਮੰਮੀ, ਆ ਵੇਖ ਲਓ ਫਿਰ, ਤੁਸੀਂ ਪਰਦੇ ਪਾਉਣ ਡੇ ਸੀ ਨਾ, ਜਾਣ ਕੇ ਮੇਰੇ ਸਿਰ ਗੱਲ ਸੁੱਟਣ ਡੇ ਸੀ।
ਜਾ ਨੀਗਾ, ਕਦੋਂ ਮੇਰੇ ਪਿਆ ਸੀ ਵਲ?
ਕਿਉਂ ਦੱਸਦੀ ਆਂਦੀ, ਮੰਮੀ ਦੇ ਤੇ ਮੋਚ ਵੀ ਝੱਟ ਗਿੱਟੇ ਨੂੰ ਆ ਜਾਂਦੀ ਆ।
ਜਿਹੜੇ ਮੈਂ ਤੇਰੀ ਕਰਤੂਤ ਦਾ, ਘਰ ਦੀਆਂ ਗੱਲਾਂ ਐਵੇਂ ਖੋਲ ਖੋਲ ਰੱਖੀ ਜਾਂਦੀ ਆ। ਤੇ ਨਾਲ ਚਾਹ ਲੈ ਕੇ ਆ ਤੇ ਨਾਲ ਤੂੰ ਤੇਲ ਲੈ ਕੇ ਆ, ਮੈਂ ਧੋਣ ਮੜ ਕੇ ਮੈਨੂੰ ਏਦਾਂ ਸੁੱਟ ਛੱਡਣਾ ਜੇ ਅੰਦਰ।
ਹਾਏ
ਜਾ ਭਾਬੀ ਚਾਹ ਲਿਆ ਦੇ, ਮੰਮੀ ਨੇ ਏਦਾਂ ਹੀ ਲੜੀ ਜਾਣਾ, ਮੰਮੀ ਦਾ ਤਾਂ ਕੰਮ ਹੀ ਆ ਲੜਾਈ ਕਰਨਾ।
ਆਹੋ।
ਲਿਆਉਣੀ, ਪਰ ਮੰਮੀ ਤੁਸੀਂ ਆਹ ਕਿੱਦਾਂ ਕਹਿਤਾ ਵੀ ਘਰ ਦੀਆਂ ਗੱਲਾਂ ਖੋਲ, ਮੈਂ ਵੀ ਤੇ ਹੁਣ ਘਰ ਦਾ ਹੀ ਜੀ ਆ, ਫਿਰ ਕੀ, ਮੈਨੂੰ ਵੀ ਪਤਾ ਹੋਣਾ ਹੀ ਚਾਹੀਦਾ ਸਾਰਾ ਕੁਝ।
ਉਹ ਮੰਮੀ ਦਾ ਸੁਭਾਅ ਹੀ ਏਦਾਂ ਨਾਲ, ਚੱਲੀਏ ਆਪਾਂ ਲਿਆਉਣੇ ਆ ਅਸੀਂ, ਲੰਮੇ ਪੈ ਜਾਓ।
ਮੇਰਾ ਸੁਭਾਅ ਕਦੋਂ ਇਸ ਤਰ੍ਹਾਂ ਦਾ ਸੀ? ਉਹ ਦੂਜਾ ਨਿਕੰਮੇ ਨੂੰ ਆਪਾਂ ਸੁਧਾਰਦੇ ਸੁਧਾਰਦੇ ਮੈਨੂੰ ਸਗੋਂ ਇਹਨੇ ਸੁੱਟ ਕੇ ਰੱਖ ਦਿੱਤਾ ਹੁਣ ਨੀ ਕੁਛ ਤੇ।
ਚੱਲ ਕੋਈ ਗੱਲ ਨੀ, ਹੁਣ ਮਾੜੀ ਮੋਟੀ ਤੁਸੀਂ ਧੌਣ ਹਿਲਾਉਂਗੇ ਫੇਰ ਹੀ ਫਰਕ ਪਊਗਾ, ਤੁਸੀਂ ਵੀ ਐਂ ਹੀ ਕਰ ਲਈ ਆ ਧੌਣ।
ਤੇ ਹੁਣ ਮੇਰੇ ਸੱਟ ਲੱਗੀ ਤੇ ਫਿਰ ਮੈਂ ਸਿੱਧੀ ਕਿੱਦਾਂ ਕਰਾਂ? ਤੜਾ ਕੇ ਬਹਿ ਜਾ ਆਪਣੀ, ਤੇਲ ਲੈ ਕੇ ਤੇ ਮਲ ਚੱਲ।
ਮਲ ਦਿੰਨੀ ਆ, ਵੱਟਾ ਵੇਖੋ ਕਿੱਡਾ ਲਿਆ, ਤੋਂ ਇੰਨੀ ਗਰਮੀ ਆ, ਭਾਵੇਂ ਓਦਾਂ ਵਿਚਾਰੀ ਦੇ ਪਿੱਤ ਨਿਕਲ ਜੇ ਧੌਣ ਤੇ।
ਤੈਨੂੰ ਤੇ ਆਉਂਦੀਆਂ ਗੱਲਾਂ।
ਮੰਮੀ ਨੂੰ ਵੀ ਚਾਹ ਸਗੋਂ ਉਦੋਂ ਹੀ ਨਾਲੇ ਫੜਾ ਦਿੰਦੇ ਤੇ ਚੰਗੇ ਰਹਿਣਾ ਸੀ। ਮੰਮੀ ਵੀ ਆਪਣੀ ਥਾਂ ਸਹੀ ਹੈ, ਗਲਤੀ ਤੇ ਮੇਰੀ ਹੈ, ਹੁਣ ਮੈਂ ਵੀ ਕੀ ਕਰਾਂ। ਪੈ ਗਈ ਜਿਹੜੀ ਕਿੱਕਲੀ ਪੈ ਗਈ ਹੈ, ਕਿੱਕਲੀ ਦਾ ਤੇ ਕੀ ਕਹਿੰਦੇ ਹੁੰਦੇ, ਕਚੁੰਬੜ ਹੀ ਨਿਕਲ ਗਿਆ ਹੁਣ ਤੇ। ਅੱਜ ਤੋਂ ਬਾਅਦ ਤੇ ਹੁਣ ਤੇ ਮੈਂ ਵੀ ਨੀ ਨਾਂ ਲੈਣਾ ਕਿੱਕਲੀ ਪਾਉਣ ਦਾ, ਤੇ ਮੇਰੇ ਲਾਗੋਂ ਦੀ ਵੀ ਲੰਘੀ ਤੇ ਮੈਂ ਡਰਿਆ ਕਰਨਾ ਵਾ। ਚੰਗਾ ਸਿਆਪਾ ਪਾਇਆ ਈ।
ਆ ਕਿੱਥੇ ਲੈ ਕੇ ਚੱਲੀ ਆ ਰਸੋਈ ਵੱਲ ਨੂੰ? ਖਾਣਾ ਏ?
ਮੰਮੀ ਦੀ ਧੋਣ ਵਾਣ ਲੱਗੀ ਸੀ, ਜਿਹੜਾ ਕੰਮ ਤੇਰਾ ਉਹ ਮੈਨੂੰ ਕਰਨੇ ਪੈਂਦੇ। ਤੇ ਤੂੰ ਕਿੱਥੋਂ ਆਇਆ ਵਾ?
ਮੈਂ ਪੈਲੀਆਂ ਚੋਂ।
ਪੈਲੀਆਂ 'ਚ ਕਰਨ ਗਿਆ ਸੀ?
ਪੈਲੀਆਂ 'ਚ ਕੰਮ।
ਕੀ ਕੰਮ ਗਿਆ ਸੀ?
ਕਣਕ ਵੇਖਣ।
ਕਣਕ ਦਾ ਕੀ ਵੇਖ ਕੇ ਆਇਆ?
ਕਣਕ ਵੇਖ ਕੇ ਆਇਆ।
ਕੀ ਵੇਖ ਕੇ ਆਇਆ ਉਹਦਾ?
ਮੈਂ ਤੈਨੂੰ ਕਹਿਣ ਡਿਆ ਕਣਕ ਵੇਖ ਕੇ ਆਇਆ ਵਾਂ।
ਤੇ ਮੈਂ ਵੀ ਪੁੱਛਣ ਡਿਆ ਵੀ ਕਣਕ ਦਾ ਕੀ ਵੇਖਣ ਗਿਆ ਸੀ?
ਕਣਕ ਪੱਕੀ ਸੀ, ਉਹ ਵੇਖ ਕੇ ਆਇਆ, ਫੇਰ ਮਸ਼ੀਨ ਵਾਲੇ ਨੂੰ ਫੋਨ ਕਰਦੇ ਆ।
ਅੱਛਾ, ਪੱਕੀ ਕਣਕ ਵੇਖ ਕੇ ਆ ਗਿਆ। ਇਹ ਨੀ ਕਹਿੰਦਾ ਵੀ ਵਢਾ ਕੇ ਘਰੇ ਸੁੱਟ ਲਾਂ, ਉੱਤੋਂ ਬੱਦਲ ਹੋਣ ਡਿਆ।
ਆਹੋ।
ਤੂੰ ਆਪ ਵੇਖ ਕੇ ਵੀ ਰੱਜ ਲਿਆ ਕਰ, ਮਗਰੋਂ ਸਾਨੂੰ ਤਿੰਨਾਂ ਨੂੰ ਵੀ ਲੈ ਜਾਇਆ ਕਰੀਂ ਉੱਥੇ।
ਬੱਦਲ ਤੈਨੂੰ ਹੀ ਲੱਗਦੇ ਆ ਬਹੁਤੇ।
ਆਇਆ ਨਾ ਲੜਾਈ ਕਰਨ।
ਆਪ ਹੀ ਬੱਦਲ ਵਰਗੀ ਆ।
ਤੂੰ ਜੋ ਹੈਗਾ ਵਾ ਕਾਲੇ ਕੋਲੇ ਵਰਗਾ, ਮੈਂ ਤਾਂ ਬੱਦਲ ਵਰਗੀ ਹੈਗੀ ਆ ਚਿੱਟੀ।
ਆ ਕਾਲੇ ਬੜੀ ਕੇ ਬਹੁਤ।
ਹੱਥ ਨਾਲ ਹੱਥ ਮਿਲਾ ਕੇ ਵੇਖ, ਚਿੱਟਾ ਕਿ ਨਹੀਂ ਚਿੱਟਾ?
ਪਤਾ ਹੀ ਮੈਨੂੰ, ਪਤਾ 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 ਮੈਨੂੰ।
ਆ ਵੇਖ, ਤੇਰੇ ਨਾਲੋਂ ਜ਼ਿਆਦਾ ਚਿੱਟੀ ਆ।
ਆ ਜਾ। ਦੱਸਾਂ ਦੱਸ ਦੱਸ।
ਆ ਵੇਖ,
ਪਰ ਮੈਂ ਚਪੇੜ ਮਾਰਨੀ ਆ।
ਹਾਏ ਤੁਹਾਨੂੰ ਕੀ ਹੋ ਗਿਆ ਵਾ?
ਮਾਰ ਕੇ ਵੇਖਾਂ ਚਪੇੜ।
ਕਾਹਤੋਂ ਵੱਟੇ ਪਾਏ ਹੋਣ?
ਕੋਈ ਨਹੀਂ ਹੋਣਾ ਕੀ ਆ।
ਸਾਰੇ ਪਰਦੇ ਖੋਲ ਦੂੰ ਅਗਲੇ ਪਿਛਲੇ ਤੇਰੇ ਮੈਂ।
ਆ ਇਹਨੂੰ ਆਤ ਆ, ਅੱਤ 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 ਤੋਂ ਮਜਬੂਰ।
ਕਾਹਦੇ ਪਰਦੇ ਖੋਲਣੇ? ਕੀ ਗੱਲ ਕੀ ਰਾਜਵਿੰਦਰ?
ਕੁਛ ਨਹੀਂ, ਕੁਛ ਨਹੀਂ, ਤੂੰ ਜਾ। ਕਿੱਥੇ ਲੈ ਕੇ ਚੱਲੀ ਪਾਣੀ?
ਤੁਸੀਂ ਮੰਮੀ ਨੂੰ ਚਾਹ ਦੇ ਕੇ ਆਇਓ ਜਾ।
ਜਾ।
ਗੱਲ ਕੀ ਮੈਨੂੰ ਵੀ ਦੱਸੋ।
ਕੋਹ ਨੀ, ਕੋਹ ਨੀ, ਜਾਓ ਤੁਸੀਂ ਚਾਹ ਦੇ ਕੇ ਆਇਓ।
ਅੱਤ ਤੋਂ ਮਜਬੂਰ।
ਤੂੰ ਨੀ ਮਜਬੂਰ ਹੈਗਾ,
ਤੈਨੂੰ ਮੈਂ ਨਾ ਏਦਾਂ ਗੁੰਮ ਕਰਕੇ ਮਾਰ ਦੂੰ ਤੈਨੂੰ।
ਤੂੰ ਨੀ ਮੈਨੂੰ ਮਾਰ ਸਕਦਾ, ਏਦਾਂ ਨੀ ਮੈਂ ਮਾਰਨ ਵਾਲੀ ਹੈਗੀ।
ਹੂੰ।
ਦੱਸ ਦੂੰ ਫਿਰ ਭਾਬੀ ਨੂੰ ਵਾਲੀਆਂ ਸਹੇਲੀਆਂ ਨਾਲ ਗੱਲਾਂ ਕਰਦਾ ਹੁੰਦਾ ਸੀ।
ਕਿਤੇ ਆ ਪ੍ਰੈਸ ਗਰਮ ਲੱਗੀ ਹੁੰਦੀ ਨਾ ਪ੍ਰੈਸ ਤੇ ਇੱਕ ਪਾਸੇ ਲਾ ਦੀ।
ਜਿਹੜੀਆਂ ਸਹੇਲੀਆਂ ਨਾਲ ਗੱਲਾਂ ਕਰਦਾ ਹੁੰਦਾ ਸੀ, ਵੇਖੀ ਫਿਰ ਭੇਤ ਖੋਲਦੀ ਭਾਬੀ ਸਾਹਮਣੇ।
ਨਾ ਨਾ, ਇਹ ਕੰਮ ਨਾ ਕਰੀ, ਮੈਂ ਤੈਨੂੰ ਦੱਸਤਾ ਹੀ। ਅੱਗੇ ਮਹਾਂ ਵਿਆਹ ਏ ਮੇਰਾ।
ਫਿਰ ਮੇਰੇ ਨਾਲ ਪੰਗੇ ਕਦੋਂ ਲੈਣਾ? ਮਹਾਂ ਵਿਆਹ ਆ, ਫਿਰ ਇਹ ਸੋਚਿਆ ਕਰ ਨਾ ਮੈਂ ਹੀ ਵਿਆਹ।
ਮੈਂ ਦੱਸਦਾ ਮੰਮੀ ਨੂੰ ਇਹੋ ਜਿਹੀਆਂ ਗੱਲਾਂ ਕਰਦੀ ਤੂੰ।
ਦਾਦੇ ਮੰਮੀ ਨੂੰ, ਮੰਮੀ ਨੂੰ ਕਿਹੜਾ ਪਤਾ ਨਹੀਂ ਤੇਰੇ ਭੇਤਾਂ ਦਾ।
ਨਾਲੇ ਸਹੇਲੀਆਂ ਕਿਹੜੀਆਂ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਤੂੰ ਮੇਰੇ ਮਾਰਦਾ ਕਿੱਦਾਂ, ਕਿੱਦਾਂ ਮਾਰਦਾ ਮੈਨੂੰ?
ਸਹੇਲੀਆਂ ਕਿਹੜੀਆਂ, ਸਹੇਲੀਆਂ ਕਿਹੜੀਆਂ ਤੈਨੂੰ ਮੈਂ ਦੱਸਾਂ।
ਅੱਗੇ ਮੁੰਡਾ ਹੈਗੀਆਂ ਹੀ ਆ। ਮੈਨੂੰ ਮੈਂ ਕੰਘਾ ਛੱਡ ਦੇਣਾ ਤੇਰੇ, ਮੈਂ ਤੈਨੂੰ ਦੱਸਾਂ।
ਦੰਦਾਂ ਤੇ ਮਾਰ ਦੂੰ ਮੈਂ, ਪੰਗਾ ਛੱਡ ਦੇਣਾ ਇੱਥੇ ਤੂੰ।
ਸੀਂਡਲ ਜਿਹਾ।
ਦੇਣਾ ਮੈਂ ਤੈਨੂੰ ਦੱਸਤਾ, ਵੱਜ ਗਈ ਨਾ ਤੇ ਤੂੰ ਰੋਂਦੀ ਨੇ ਜਾਣਾ ਈ ਮੰਮੀ ਕੋਲ।
ਮੈਂ ਤੈਨੂੰ ਦੱਸਦਾ ਚੁੱਪ ਕਰ ਜਾ, ਮੈਂ ਤਾਂ ਭੇਤ ਨਾ ਖਲਾ ਦੀ ਕਿਤੇ।
ਨਾ ਕਿਹੜੀ ਤੂੰ ਸਹੇਲੀ ਦੀ ਗੱਲ ਕਰਨ ਲੱਗੀ?
ਉਹੀ ਜਿਹੜੀ ਕਾਲੀ ਜਿਹੀ ਤੇਰੇ ਵਰਗ ਐਡੀ ਮੋਟੀ ਤੁਰਦੀ ਵੇਖਿਆ ਕਿੱਦਾਂ ਦੀ ਹੁੰਦੀ ਸੀ ਤੇ ਮੂੰਹ ਉਹਦਾ ਕਿੱਦਾਂ ਦਾ ਸੀ।
ਇੱਕ ਮਿੰਟ।
ਮੈਂ ਦੱਸਾਂ ਪਾਊਡਰ ਪਾ ਗਿਆ ਸੀਂਡਲ ਜਿਹਾ। ਆ ਦੱਸਾਂ ਤੈਨੂੰ ਸਾਰਾ ਮੂੰਹ ਲਪੇਟ ਗਿਆ। ਹੁਣ ਇੱਧਰ ਆ, ਹਾਂ ਆ ਜਾ ਹੁਣ। ਮੁਕਾਬਲਾ ਕਰਨ ਜੋਗਾ ਵੀ ਨਹੀਂ ਹੈਗਾ, ਡਰ ਕੇ ਭੱਜ ਜਾਂਦਾ। ਦੱਸਦੀ ਆ ਮੰਮੀ ਨੂੰ ਜਾ ਕੇ ਹੁਣ।
ਨਾ ਇਹ ਤੋਂ ਕੋਈ ਵੱਡਾ ਗਲਾਸ ਨਹੀਂ ਲੱਭਾ? ਅੱਧਾ ਕਿਲੋ ਵਾਲਾ ਗਲਾਸ ਲਿਆਉਣਾ ਸੀ, ਉਹ ਵੀ ਉੱਥੇ ਹੈਗਾ ਸੀ।
ਮੰਮੀ ਆ ਵੇਖ ਲਾ, ਸਾਰਾ ਮੈਨੂੰ ਪਾਊਡਰ ਦਾ ਡੱਬਾ ਉੱਤੇ ਸੁੱਟ ਕੇ ਚਲ ਗਿਆ ਉਹ ਤੇਰਾ ਲਾਡਲਾ।
ਨਹੀਂ, ਜਿਹੜਾ ਤੁਸੀਂ ਲੜਨਾ ਉਹ ਤਾਂ ਠੀਕ ਵਾ, ਚੀਜ਼ਾਂ ਦਾ ਕਾਹਤੋਂ ਨੁਕਸਾਨ ਕਰਦੇ ਹੁੰਦੇ ਜੇ?
ਉਹਨੇ ਖਰਾਬ ਕੀਤੀ ਆ, ਮੈਂ ਤੇ ਮੇਰੇ ਹੱਥ 'ਚ ਤੇ ਤੇਲ ਹੀ, ਮੈਂ ਡੋਲਣ ਜੋਗੀ ਵੀ ਨਹੀਂ। ਆ ਮੇਰੇ ਇੱਥੇ ਵੀ ਮਾਰ ਗਿਆ, ਪੀੜ ਹੋਣ ਦੀ ਉਂਗਲ ਤੇ।
ਦੇਖ ਲਓ।
ਮਰ ਜਾਓ ਲੜ ਲੜ ਕੇ ਹੀ ਦੋਵੇਂ ਜਣੇ।
ਆ ਸਾਰੇ ਪਾਊਡਰ ਪਾਦਾ ਵੇਖ ਲੋ।
ਇਹ ਨਾ ਵੇਖੋ, ਉਹ ਵੀ ਲੜਨ ਜੋਗਾ, ਉਹਨੇ ਕਿਤੇ ਇੱਕ ਵਾਰੀ ਨੀ ਮੁੜ ਕੇ ਆਣ ਕੇ ਹਾਲ ਚਾਲ ਪੁੱਛਿਆ ਵੀ ਹੈਗੀ ਆ ਕਿ ਕਿੱਥੇ ਚਲ ਗਈ ਆ।
ਜਿਹੜਾ ਕੰਮ ਉਹਦਾ ਹੈ ਨਾ, ਉਹ ਮੈਨੂੰ ਕਰਨੇ ਪੈਂਦੇ ਆ। ਉਹ ਪੁੱਛਦਾ ਵੀ ਮੰਮੀ ਠੀਕ ਆ ਜਾਂ ਨਹੀਂ ਵੀ ਠੀਕ? ਉਹਦਾ ਕੰਮ ਆ ਧੋਣ ਮਲ ਕੇ ਦੇਵੇ, ਮਾਲਿਸ਼ ਕਰਕੇ ਦੇਵੇ ਤੁਹਾਡੀ।
ਨਹੀਂ ਤੇ ਤੂੰ ਹੁਣ ਮੇਰੇ ਲੱਗ ਗਈ ਤੇ ਤੂੰ ਨੀ ਕਰਕੇ ਦੇਣੀ ਤੇ ਹੋਰ ਕਿੰਨੇ ਕਰਕੇ ਦੇਣੀ? ਧੀਆਂ ਹੀ ਕਰਦੀਆਂ ਹੁੰਦੀਆਂ ਵਾ।
ਹਾਂ, ਪੁੱਤ ਤੇ ਕੁਛ ਵੀ ਨੀ ਕਰਦੇ, ਪੁੱਤ ਨਾਂ ਦਾ ਹੀ ਆ।
ਤੇ ਨਾਂ ਦੇ ਹੀ ਹੁੰਦੇ ਆ। ਉਹਨਾਂ ਨੂੰ ਵਿਆਹ ਕੇ ਤੇ ਬਸ ਕੀ ਕਹਿੰਦੇ ਨੇ, ਨੋਟ ਤੜਾਇਆ ਤੇ ਗਿਆ ਤੇ ਮੁੰਡਾ ਵਿਆਹਿਆ ਤੇ ਗਿਆ, ਬਸ ਉਹ ਗੱਲ ਵਾ।
ਹਾਏ ਮੰਮੀ ਜੀ, ਮੈਂ ਤੇ ਸੇਵਾ ਕਰਨ ਡਈ ਤੁਹਾਡੀ, ਮੈਂ ਕਿਹੜਾ ਕੁਛ ਕਹਿਣ ਡਈ ਆ?
ਆਹੋ, ਸੇਵਾ ਕਰਨ ਡਈ। ਜਿਹੜੀ ਚੀਜ਼ ਬਣਾਉਣ ਨੂੰ ਕਹਿੰਨੀ, ਉਹ ਤੈਨੂੰ ਕਹਿੰਦੀ ਮੈਂ ਅੱਜ ਬਣਾ ਦੂੰ, ਕੱਲ ਬਣਾ ਦੂੰ, ਬਣਾ ਕੇ ਤੇ ਖਵਾਲਦੀ ਨੀ। ਆ ਚਾਹ ਦਾ ਉਂਤਰਾ ਪੰਗਲ ਪਾਣੀ ਗਲਾਸ ਮੈਂ ਮੂਹਰੇ ਰੱਖ ਦਿੱਤਾ ਵਾ ਲਿਆ ਕੇ, ਉਹ ਵੀ ਉਂਤਰਾ ਏਡਾ ਵੱਡਾ, ਇੰਨੀ ਚਾਹ ਪੀ ਲੈਣੀ ਆ ਮੈਂ ਦੱਸ?
ਚਲ ਕੋਈ ਨੀ, ਘੁੱਟ ਪੀ ਲਓ। ਹਾਂ, ਤੁਸੀਂ ਤਾਂ ਭਾਬੀ ਦੁਆਲੇ ਹੋ ਜਾਣਾ, ਉਹਦੇ ਦੁਆਲੇ ਹੋਇਆ ਕਰੋ ਹਾਂ।
ਨਾਲੇ ਰਾਜਵਿੰਦਰ, ਕਿਹੜੇ ਪਰਦਿਆਂ ਦੀ ਗੱਲ ਕਰਨ ਡਈ?
ਹੋਰ ਮੈਨੂੰ ਓਦਾਂ ਹੀ ਲੜਨ ਦੀ ਸੀ।
ਸੇਵਾ ਕਰਨ ਡਈ, ਇਹ ਮੇਰੇ ਪੈਰਾਂ ਦੀਆਂ ਤਲੀਆਂ 'ਚ ਡਈ ਓ।
ਪੜਦੇ ਉਹਦੇ ਕੀ ਫੁੱਲਣੇ, ਸਕੂਲ ਪੇਪਰ ਪੂਪਰ ਚ ਫੇਲ ਹੋ ਜਾਣਾ ਹੁੰਦਾ ਸੀ। ਕੰਪਾਰਟਮੈਂਟ ਆਈਆਂ ਰਹਿੰਦੀਆਂ, ਲੋ ਮਾਲਿਸ਼ ਕਰ ਦੋ।
ਲਿਆਓ ਲਿਆਓ ਮੰਮੀ, ਕਰਦਾ।
ਹਾਂ ਵੀ ਕੁੜੀ ਦਾ ਖੋਲ ਕੇ।
ਖੋਲਾਂ ਇਹਨੂੰ? ਆ ਲਾਵਾਂ ਨਾ?
ਹਾਏ ਨੀ ਹੌਲੀ, ਧੌਣ ਨਾ ਟੁੱਟ ਜੇ ਕਿਤੇ। ਹਾਏ, ਪੁੱਟ ਦੇ ਪੁੱਟ ਦੇ ਵਾਲ ਜਿਹੜੇ ਦੋ ਹੈਗੇ ਆ।
ਹਾਏ ਮੰਮੀ ਜੀ, ਮੈਂ ਥੋੜੇ ਪੁੱਟਣ ਡਈ, ਉਹ ਆਪੇ ਹੀ ਨਾਲ ਲੱਗੇ ਆ।
ਹਾਏ ਹਾਏ, ਮਾਰ ਸੁੱਟੇ ਹੀ ਚੋਣੇ ਆ ਤੁਸੀਂ।
ਲਿਆਓ ਮੈਂ ਤੇ।
ਉਧਰੋਂ ਉਹ ਦੋਵੇਂ ਲੜਨੋਂ ਨਹੀਂ ਹਟਦੇ ਤੇ ਤੂੰ ਮੈਨੂੰ ਇੱਥੇ ਬਿਠਾ ਲਿਆ ਵਾ। ਮੈਂ ਤਾਂ ਕਿਤੇ ਇੱਕ ਮਿੰਟ ਬਹਿਣ ਵਾਲੀ ਨਹੀਂ ਹੈਗੀ।
ਕਿੱਥੇ ਮੰਮੀ ਜੀ, ਇੱਥੇ ਜੇ?
ਆਹੋ, ਇੱਧਰ ਇੱਧਰ, ਥੋੜਾ ਕੁ ਇੱਧਰ। ਹਾਏ, ਆਹ ਮੁੰਡਾ ਤੇ ਨਾ, ਇਹਨੂੰ ਇੰਨੀ ਸ਼ਰਮ ਨਹੀਂ ਆਉਂਦੀ ਵੀ ਹੁਣ ਮੇਰਾ ਵਿਆਹ ਹੋ ਗਿਆ, ਕੁੜੀ ਨਾਲ ਨਾ ਹੀ ਲੜਾਂ, ਉਹਦੇ ਨਾਲ ਹੀ ਲੜਦਾ ਰਹਿੰਦਾ ਬਸ ਵਿਚਾਰੀ ਨਾਲ। ਦੱਸ ਉਹਦੇ ਕੋਲ ਇਹਨੇ ਕੀ ਮੰਗ ਲੈਣਾ ਈ। ਹਾਏ।
ਠੀਕ ਹੈ ਮੰਮੀ ਜੀ ਏਦਾਂ?
ਆਹੋ ਠੀਕ ਆ। ਹਾਏ ਹਾਏ ਨੀ, ਥੋੜਾ ਜਿਹਾ ਐਂ ਲੱਗਣ ਡਿਆ ਜਿਹੜਾ ਚੰਗਾ ਲੱਗਣ ਡਿਆ ਹੁਣ। ਪੀੜ ਨਾਲ ਮਾਰੀ ਗਈ ਮੈਂ ਤੇ।
ਹਾਏ ਮੰਮੀ ਜੀ, ਇੰਨੀ ਪੀੜ ਕਿੱਦਾਂ ਪੈ ਗਈ?
ਹਾਏ, ਕੀ ਪਤਾ ਨੀ, ਕੀ ਪਤਾ, ਪਟਾਕਾ ਹੀ ਤੂੰ ਥੋੜਾ ਪਾਇਆ ਮੇਰਾ ਕਿਤੇ, ਸੁੱਟ ਕੇ ਰੱਖ ਦਿੱਤਾ, ਪੱਕਾ ਥਾਂ ਸੀ।
ਮੰਮੀ, ਕੀ ਕਹਿੰਦੇ ਹੁੰਦੇ, ਜਦੋਂ ਜਿਹੜੇ ਬੰਦੇ ਦੇ ਕਰਮਾਂ 'ਚ ਰੋਟੀ ਪਾਣੀ ਹੋਵੇ ਆਪਣਾ ਖਾ ਹੀ ਲੈਂਦਾ ਨਾ।
ਹਾਂ,
ਤੁਹਾਡੇ ਕਰਮਾਂ 'ਚ ਇਹ ਸੱਟ ਹੀ। ਤੁਸੀਂ ਵੇਖ ਲਓ, ਚੇਚਾ ਰਸੋਈ 'ਚੋਂ ਆਏ ਬਾਹਰ, ਸੱਟ ਲਵਾਉਣੀ ਆਏ ਸੀ ਸੱਟ ਖਾਣ।
ਆਹੋ ਕੇ ਹੁਣ ਹਾਂ ਬਹਾਨਾ ਲਾ ਦੇ ਹੁਣ ਸੱਟ ਸੁੱਟ ਮਾਰ ਕੇ।
ਇਹ ਮੰਮੀ ਕਰਮਾਂ 'ਚ ਹੀ ਤੁਹਾਡਿਆਂ 'ਚ।
ਤੈਨੂੰ ਨੀ ਪਤਾ ਲੱਗਣ ਡਿਆ ਤੂੰ ਕਿੱਥੇ ਤੇ ਮੈਂ ਕਿੱਥੇ? ਹੁਣ ਮੇਰੀਆਂ ਬੁੱਢੀਆਂ।
ਮੰਮੀ, ਤੁਸੀਂ ਬੈੱਡ ਤੇ, ਮੈਂ ਖਲੋਤੀ ਤੁਹਾਡੇ ਲਾਗੇ।
ਚੱਲ ਨੀ ਬੱਸ ਕਰ, ਬੱਸ ਕਰ, ਮਲਤੀ ਤੂੰ ਮੇਰੀ ਬਥੇਰੀ ਧੌਣ। ਤੈਨੂੰ ਤੇ ਇਹ ਨੀ ਪਤਾ ਵੀ ਤੂੰ ਕਿੱਥੇ ਤੇ ਮੈਂ ਕਿੱਥੇ। ਮੈਂ ਤੈਨੂੰ ਸਮਝਾਉਣ ਦੀ ਕੀ ਕੋਸ਼ਿਸ਼ ਕਰਨ ਡਈ ਤੇ ਤੂੰ ਕਹਿਣ ਕੀ ਡਈ ਆ। ਮੇਰੇ ਕਹਿਣ ਦਾ ਭਾਵ ਇਹ ਆ ਵੀ ਤੇਰਾ ਸਰੀਰ ਕਿੱਥੇ, ਤੇਰੀ ਉਮਰ ਕਿੱਥੇ, ਤੇ ਮੇਰਾ ਸਰੀਰ ਕਿੱਥੇ ਤੇ ਮੇਰੀ ਉਮਰ ਕਿੱਥੇ।
ਹਾਂਜੀ।
ਮੈਂ ਤੇ ਮਾੜਾ ਜਿਹਾ ਵੀ ਥੱਲੇ ਡਿੱਗ ਜਾ ਤੇ ਮੇਰੀ ਲੱਤ ਬਾਂਹ ਉਸ ਵੇਲੇ ਟੁੱਟ ਜਾਣੀ ਸੀ ਤੇ ਮੁੜ ਕੇ ਸਾਰੀ ਉਮਰ ਮੈਨੂੰ ਮੰਜੇ ਤੇ ਤੁਸੀਂ ਸਾਂਭਣਾ ਵੀ ਨਹੀਂ ਹੈਗਾ।
ਹਾਏ ਮੰਮੀ ਜੀ, ਇੰਨਾ ਸਾਂਭਣ ਡੇ ਤਾਂ ਵੀ ਤੁਸੀਂ ਗੱਲ ਗੱਲ ਨਾ ਕਹੀ ਜਾਂਦੇ, ਸਾਂਭਣ ਨਹੀਂ ਡੇ, ਸਾਂਭਣ ਨਹੀਂ ਡੇ। ਹੋਰ ਪਤਾ ਨਹੀਂ ਫਿਰ ਕਿੱਦਾਂ ਸਾਂਭੀਦਾ ਜੇ।
ਆਹੋ, ਤੂੰ ਜਿਹੜਾ ਮੈਨੂੰ ਚਿੱਲੀ ਪਨੀਰ ਬਣਾ ਕੇ ਖਵਾਲਿਆ ਵਾ।
ਮੰਮੀ, ਤੁਹਾਨੂੰ ਚਿੱਲੀ ਪਨੀਰ ਦਾ ਗੁੱਸਾ ਨਾ, ਅੱਜ ਮੈਂ ਤੁਹਾਨੂੰ ਬਣਾ ਕੇ ਹੀ ਖਵਾ ਦੇਣਾ ਹੁਣ ਚਿੱਲੀ ਪਨੀਰ। ਘਰੇ ਕੀ ਪਤਾ ਤੁਸੀਂ ਚਿੱਲੀ ਪਨੀਰ ਖਾਧੇ ਹੀ ਸਹੀ ਹੋ ਜਾਓ।
ਹਾਂ, ਵੇਖ ਵੇਖ ਲੈਨੇ ਆ ਕਿੰਨਾ।
ਕੋਈ ਨਹੀਂ, ਹੁਣ ਮੈਂ ਬਣਾ ਕੇ ਲਿਆਉਂਦੀ ਆ ਤੁਹਾਡੇ ਵਾਸਤੇ।
ਬਣਾਉਣਾ ਬਣਾਉਣਾ ਮੈਨੂੰ ਜ਼ਿਆਦਾ ਕੋ ਆਉਂਦਾ ਨਹੀਂ ਆ, ਬਸ ਗੱਲਾਂ ਨੂੰ ਹੀ ਉਹ ਤੇ ਨੱਚਣ ਟੱਪਣ ਨੂੰ ਤੇ ਰੀਲਾਂ ਬਣਾਉਣ ਨੂੰ ਬਸ।
ਸਾਰਾ ਹੀ ਖਲਾਰਾ ਪੈ ਗਿਆ, ਆਪ ਹੀ ਪਾ ਕੇ ਹੁਣ ਆਪ ਹੀ ਸੁੰਬਰਨਾ ਪੈਣ ਡਿਆ ਵਾ। ਪੰਗੇ ਐਵੇਂ ਇਹਨਾਂ ਲੈ ਲੈਣੀ ਮੈਂ ਵੀ। ਸਾਰਾ ਪਾਊਡਰ ਹੀ ਖਿਲਾਤਾ ਸ਼ਦਾਈਏ ਨੇ।
ਕੀ ਫਾਇਦਾ ਹੈ ਰਾਜਵਿੰਦਰ ਤੁਹਾਡੇ ਲੜਨ ਦਾ? ਦੂਣਾ ਖਲਾਰਾ ਪਾ ਕੇ ਤੇ ਬਾਅਦ ਚ ਆਪ ਹੀ ਫੇਰ ਖਪਣਾ ਪੈਂਦਾ। ਸਾਰਾ ਪੋਚਾ ਪੂਚਾ ਲੱਗਾ ਸੀ।
ਤੇ ਆਪ ਹੀ ਹੁਣ ਲਾਉਣਾ ਪੈਣਾ। ਸਿੰਡਲ ਜਿਹਾ ਸਾਰੇ ਪਾਊਡਰ ਖਿਲਾਰ ਗਿਆ ਖੋਤਾ ਜਿਹਾ। ਫਿਰ ਕਹਿੰਦਾ ਮੈਨੂੰ ਗਾਲਾਂ ਕੱਢਣ ਲੱਗ ਜਾਂਦੀ। ਇਹਨੂੰ ਗਾਲਾਂ ਨਾ ਕੱਢਾਂ ਤੇ ਹੋਰ ਕੀ ਕਰਾਂ? ਸਿਆਣਾ ਬਿਆਣਾ ਤੂੰ ਹੈਗਾ ਵਾ, ਸਾਰੀ ਪਾਊਡਰ ਦੀ ਬੋਤਲ ਖਿਲਾਰਤੀ। ਹੁਣ ਮੰਮੀ ਤਾਂ ਉੱਥੇ ਬੈਠੀ ਆ, ਜਦੋਂ ਮੰਮੀ ਨੇ ਪਾਊਡਰ ਪਾਉਣ ਨੂੰ ਮੰਗਿਆ ਤਾਂ ਖਾਲੀ ਹੋਣਾ ਡੱਬਾ, ਫੇਰ ਮੈਨੂੰ ਗਾਲਾਂ ਹੋ ਜਾਣੀਆਂ।
ਖਾਲੀ ਤੇ ਨਾਲੇ ਨੁਕਸਾਨ ਵੇਖ ਕਿੰਨਾ ਹੋ ਗਿਆ। ਹਾਏ, ਕੀ ਸੋਚਦੇ ਰਹਿੰਦੇ, ਮੈਨੂੰ ਤੁਹਾਡੀ ਕੁਛ ਨਹੀਂ ਸੱਚੀ ਸਮਝ ਲੱਗਦੀ। ਲਿਆ ਰਾਜਵਿੰਦਰ, ਮੈਂ ਕਰਦੀ ਆ ਇਕੱਠਾ।
ਕੋਈ ਗੱਲ ਨੀ ਭਾਬੀ, ਮੈਂ ਕਰ ਲੈਣੀ, ਤੁਸੀਂ ਜਾਓ। ਤੁਸੀਂ ਮੰਮੀ ਧੋਣ ਵਾਲਾ ਆ।
ਮੰਮੀ ਦੀ ਬਣਤੀ ਮੈਂ ਤਾਂ ਹੁਣ, ਮੰਮੀ ਕਹਿੰਦੀ ਬਸ ਬਹੁਤ ਵਾ, ਤੇ ਮੈਂ ਤਾਂ ਆਖਣ ਡਈ ਲਿਆਓ ਮੈਂ ਕੱਢ ਦਿੰਨੀ ਆ ਝਾੜੂ।
ਕੋਈ ਨੀ, ਫਿਰ ਗਿਆ ਸਾਰਾ ਤੇ ਤੁਸੀਂ ਜਾਓ, ਕਰ ਲਓ ਆਪਣਾ ਕੋਈ ਹੋਰ ਕੰਮ, ਫੇਰ ਲੈਣਾ ਮੈਂ ਆਪੀ। ਤੇ ਮੈਂ ਪੋਚਾ ਜਿਹਾ ਲਾਉਣੀ ਆ, ਵੇਖੋ ਪਾਊਡਰ ਜਿਹਾ।
ਮੇਰੇ ਨਾਲ ਤਾਂ ਨਹੀਂ ਗੁੱਸੇ?
ਤੁਹਾਡੇ ਨਾਲ ਕਾਹਦਾ ਗੁੱਸੇ ਹੋਣਾ ਮੈਂ?
ਮੈਂ ਸ਼ਾਇਦ ਉਹ ਸਾਬੀ ਦਾ ਗੁੱਸਾ ਮੇਰੇ ਤੇ ਕੱਢੀ ਜਾਂਦੇ ਨੇ।
ਨਾ ਨਾ, ਇਹ ਤੁਹਾਡੇ ਤੋਂ ਪਹਿਲਾਂ ਵੀ ਸਾਡਾ ਇਹੀ ਹਾਲ ਹੁੰਦਾ ਸੀ। 5 ਮਿੰਟ ਹੀ ਕੱਢਣਾ ਹੀ, ਫੇਰ ਬੋਲ ਪੈਣਾ, ਵੇਖਿਓ।
ਫੇਰ ਠੀਕ ਆ।
ਸਾਡਾ ਚੱਲਦਾ ਹੀ ਏਦਾਂ ਹੀ। ਐਵੇਂ ਮੇਰੇ ਨਾਲ ਪੰਗੇ ਲੈਂਦਾ। ਮੈਂ ਇੱਥੇ ਬੜੀ ਸੋਹਣੀ ਖੜੀ ਆਂ ਤੇ ਆਇਆ ਵਾ ਤੇ ਤੂੰ ਆਪਣਾ ਗਾਂਹ ਜਾ। ਮੇਰੇ ਚ ਪਟੋਕੀਆਂ ਮਾਰਨ ਲੱਗ ਜਾਂਦਾ ਆਣ ਕੇ, ਫਿਰ ਮੈਨੂੰ ਗੁੱਸਾ ਚੜ ਜਾਂਦਾ ਵਾ।
ਕੰਮ ਵੀ ਪੁੱਠੇ ਹੀ ਹੈਗੇ। ਚੱਲ ਫਿਰ ਕਰ ਲਓ, ਮੈਂ ਤੇ ਆਖਿਆ ਸੀ ਮੈਂ ਕਰਾ ਦਿੰਨੀ ਆ।
ਹੋਰ ਕੀ ਐ। ਕੋਈ ਨੀ, ਕੋਈ ਨੀ, ਤੁਸੀਂ ਕਰੋ ਆਪਣਾ ਜਿਹੜਾ ਕੰਮ ਕਰਨ ਲੱਗੇ, ਮੈਂ ਚੁੱਕਦੀ ਆਂ ਖਲਾਰਾ। ਮੈਂ ਆਪ ਹੀ ਪਾਇਆ, ਹੁਣ ਆਪ ਹੀ ਚੁੱਕੂੰਗੀ। ਉਹਦਾ ਇੱਥੋਂ ਚੁਕਾਉਣਾ ਸੀ, ਭੱਜ ਗਿਆ। ਹੁਣ ਪਤਾ ਨੀ ਕਦੋਂ ਘਰੇ ਵੜਦਾ ਵਾ। ਲੜ ਕੇ ਤੇ ਭੱਜ ਗਿਆ, ਪਤਾ ਸੀ ਮੰਮੀ ਕੋਲ ਗਾਲਾਂ ਪੈਣੀਆਂ। ਸ਼ੈਤਾਨ ਤੇ ਬੜਾ ਵਾ। ਜਦੋਂ ਮੰਮੀ ਦਾ ਗੁੱਸਾ ਠੰਡਾ ਹੋ ਗਿਆ ਤਾਂ ਘਰ ਆ ਜਾਣਾ ਇਹਨੇ।
ਚੱਲ ਫ੍ਰੀ ਬੈਠੀ ਆ, ਡੈਡੀ ਨੂੰ ਹੀ ਫੋਨ ਲਾਉਂਦੀ ਆ। ਡੈਡੀ ਨੇ ਵੀ ਕਹਿਣਾ ਹਾਲ ਚਾਲ ਹੀ ਨਹੀਂ ਪੁੱਛਿਆ। ਹਾਏ ਮੇਰੇ ਮਾਲਕਾ। ਚੁੱਕ ਲਓ ਡੈਡੀ ਜੀ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਡੈਡੀ ਜੀ। ਹਾਂਜੀ ਵਧੀਆ, ਠੀਕ ਠਾਕ, ਤੁਸੀਂ ਸੁਣਾਓ? ਠੀਕ, ਕੀ ਕਰਨ ਡਏ ਸੀ? ਖਾਧਾ ਰੋਟੀ ਪਾਣੀ? ਆਇਆ ਮੰਮੀ ਦਾ ਫੋਨ? ਮੇਰੇ ਕੋਲ ਕਿੱਥੋਂ ਲੱਗ ਹੋਇਆ ਡੈਡੀ ਜੀ, ਮੇਰੇ ਕੋਲ ਵੀ ਨਹੀਂ ਫੋਨ ਲਾਇਆ ਗਿਆ ਮੰਮੀ ਨੂੰ। ਸਾਡੇ ਤੇ ਆਪ ਬਿਪਤਾ ਪਈ ਹੈ ਇੱਥੇ। ਹਾਂਜੀ ਦੱਸਦੀ ਆ ਕੀ ਹੋਇਆ ਵਾ। ਉਹ ਮੰਮੀ ਮੇਰੀ ਸੱਸ ਨਹੀਂ ਠੀਕ। ਨਹੀਂ ਓਦਾਂ ਤੇ ਠੀਕ ਵਾ, ਏਦਾਂ ਨਾ ਧੌਣ ਨੂੰ ਵਲ ਜਿਹਾ ਪੈ ਗਿਆ ਜੀ।
ਉਹ ਕੋਈ ਨਹੀਂ ਡੈਡੀ ਜੀ, ਮੇਰੀ ਗਲਤੀ ਸੀ। ਉਹ ਮੈਂ ਨਾ ਜਿੱਦਾਂ ਇੱਥੇ ਮੰਮੀ ਨਾਲ ਖੇਡਦੀ ਰਹਿੰਦੀ, ਲਾਡ ਕਰਦੀ ਰਹਿੰਦੀ, ਓਦਾਂ ਮੈਂ ਦਵਾ ਦਵ ਜੋਸ਼ ਚ ਆਣ ਕੇ ਚੇਤਾ ਭੁੱਲ ਗਿਆ ਵੀ ਮੈਂ ਵਿਆਹੀ ਗਈ ਆ, ਸਹੁਰੇ ਆ ਹੁਣ, ਤੇ ਮੰਮੀ ਨਾਲ ਪਾਉਣ ਡੈ ਪਈ ਕਿਕਲੀ ਮੈਂ। ਉਹ ਜ਼ਿਆਦੀ ਜ਼ੋਰ ਦੀ ਪੈ ਗਈ ਤੇ ਮੰਮੀ ਦਾ ਕਿਤੇ ਮੇਰੇ ਹੱਥੋਂ ਨਾ ਹੱਥ ਸੁੱਟ ਗਿਆ ਤੇ ਥੱਲੇ ਡਿੱਗ ਗਏ ਭੁੰਜੇ ਜ਼ੋਰ ਦੀ, ਉਹ ਡਿੱਗਦਿਆਂ ਸਾਰ ਧੌਣ ਨੂੰ ਵਲ ਪੈ ਗਿਆ। ਹੂੰ। ਨਹੀਂ, ਵਿਖਾਇਆ ਵਾ ਡਾਕਟਰ ਨੂੰ। ਤੇ ਸਾਬੀ ਵੀ ਲਾਗੇ ਹੀ, ਸਾਰੇ ਘਰੇ ਹੀ। ਉਹ ਡੈਡੀ ਜੀ, ਸਿਆਣੀ ਤੇ ਹੋ ਜਾਊਂਗੀ ਮੈਂ, ਕੋਈ ਨਹੀਂ, ਸਿਆਣੀ ਆ। ਨਹੀਂ, ਮੰਮੀ ਨੇ ਕੀ ਕਹਿਣਾ, ਮਾੜਾ ਮੋਟਾ ਤੁਹਾਨੂੰ ਪਤਾ ਗੁੱਸੇ ਹੋਏ। ਮੰਮੀ ਇਹਨਾਂ ਦਾ ਸੁਭਾਅ ਵਧੀਆ ਵਾ, ਉਹਨਾਂ ਨੂੰ ਪਤਾ ਵਾ ਵੀ ਚੱਲ ਕੋਈ ਗੱਲ ਨਹੀਂ। ਤਾਂ ਹੀ ਨਹੀਂ ਮੇਰੇ ਕੋਲ ਆਇਆ ਗਿਆ ਡੈਡੀ, ਨਹੀਂ ਤੇ ਮੈਂ ਤੇ ਆ ਜਾਣਾ ਸੀ ਫਿਰ। ਇੱਥੇ ਮੰਮੀ ਨਹੀਂ ਨਾ ਠੀਕ ਹੁਣ, ਫਿਰ ਮੰਮੀ ਲਾਗੇ ਵੀ ਬਹਿਣਾ ਪੈਂਦਾ ਵਾ। ਚਲ ਕੋਈ ਨਹੀਂ, ਸਰ ਗਿਆ ਹੁਣ ਤੇ ਆ ਹੀ ਜਾਣਾ ਮੰਮੀ ਨੇ। ਹਾਂਜੀ। ਚਲੋ ਠੀਕ ਆ ਡੈਡੀ ਜੀ, ਕੋਈ ਗੱਲ ਨਹੀਂ। ਨਹੀਂ, ਠੀਕ ਆ ਮੰਮੀ, ਕੋਈ ਨਹੀਂ, ਲੱਗ ਗਈ ਆ ਧਿਆਨ ਰੱਖਣ ਡੇ ਮੰਮੀ ਦਾ। ਕੋਈ ਨਹੀਂ ਡੈਡੀ ਜੀ, ਮੈਂ ਬੋਲਤੇ ਮੰਮੀ ਨੂੰ ਬਥੇਰੀ ਵਾਰ ਸੌਰੀ ਬੋਲਤੀ ਆ ਮੈਂ। ਠੀਕ ਹੈ। ਡੈਡੀ ਨੂੰ ਵੀ ਮੈਂ ਦੱਸਿਆ ਤੇ ਡੈਡੀ ਵੀ ਮੇਰੇ ਦੁਆਲੇ ਹੀ ਹੋਣ ਲੱਗ ਪਏ ਸੀ। ਹੋਣਾ ਵੀ ਆ ਜਦੋਂ ਗਲਤੀ ਮੇਰੀ ਹੈ ਤੇ। ਆ ਗਏ ਜੇ ਤੁਸੀਂ?
ਹਾਂ।
ਤੁਸੀਂ ਕੀ ਐਵੇਂ ਲੜਦੇ ਰਹਿੰਦੇ ਜੇ ਨਿੱਕੀ ਨਿੱਕੀ ਗੱਲ ਤੋਂ? ਕੀ ਹੈ ਤੁਹਾਡਾ ਯਾਰ ਸਿਸਟਮ?
ਉਹ ਮਜ਼ਾ ਆਉਂਦਾ ਵਾ ਲੜਨ ਦਾ ਇਹਦੇ ਨਾਲ।
ਕਾਹਦਾ ਮਜ਼ਾ ਜੀ? ਆ ਸਵੇਰੇ ਮੈਂ ਹਜੇ ਸਾਰਾ ਕੰਮ ਧੰਦਾ ਕੀਤਾ, ਸਗੋਂ ਮੈਨੂੰ ਵਿਚਾਰੀ ਨੂੰ ਕਰਨ ਨਹੀਂ ਦਿੱਤਾ, ਝਾੜੂ ਪੋਚਾ ਮੈਂ ਆਪ ਲਾਇਆ।
ਜੇ ਮੈਂ ਇਹਦੇ ਨਾਲ ਲੜਾਂ ਨਾ ਨਾ, ਤੇ ਮੈਨੂੰ ਰੋਟੀ ਨਹੀਂ ਪਚਦੀ।
ਚੰਗੀ ਤੇ ਜਿਹੜੀ ਉੱਤੇ ਰੋਟੀ ਪਚਾਉਂਦੇ ਰਹਿੰਦੇ ਲੜ ਕੇ, ਸਾਰਾ ਚਿੱਟਾ ਚਿੱਟਾ ਥਾਂ ਹੋ ਗਿਆ ਪਾਊਡਰ ਨਾਲ। ਜੇ ਅੱਜ ਤੋਂ ਮੈਂ ਕੰਮ ਨਹੀਂ ਇਹਨੂੰ ਕਰਨ ਦਿੱਤਾ, ਲਾਇਆ ਨਹੀਂ, ਤੇ ਹੁਣ ਉਹਨੂੰ ਉੱਥੇ ਪੋਚਾ ਲਾਉਣਾ ਪੈਣ ਡਿਆ। ਕੰਮ ਤੇ ਉੱਥੇ ਹੀ ਆ ਗਿਆ ਫਿਰ।
ਤੇ ਪਾਊਡਰ ਕਿਹੜਾ ਕੋਈ ਲਾਉਂਦਾ ਸੀਗਾ ਚੰਗਾ, ਨਾਲੇ ਡੁੱਲ ਗਿਆ ਤੇ ਨਾਲੇ ਕੰਮ ਹੋ ਗਿਆ।
ਹਾਂ, ਬਹੁਤ ਕਿ ਹੁਣ ਜਿਹੜੀ ਚੀਜ਼ ਨਹੀਂ ਕੋਈ ਵਰਤਦਾ ਤਾਂ ਘਰੋਂ ਫਿਰ ਬਾਹਰ ਸੁੱਟ ਆਈਦੀ ਹੈ।
ਮੈਨੂੰ ਲੱਗਦਾ ਐਕਸਪਾਇਰ ਹੋਇਆ ਵਾ, ਬੜੇ ਚਿਰਾਂ ਦਾ ਇੱਥੇ ਪਿਆ ਵਾ।
ਹਾਂ, ਬਹੁਤ ਕਿ ਕਿਤੇ। ਮੇਰੀ ਗੱਲ ਸੁਣੋ, ਤੁਸੀਂ ਉੱਧਰ ਗਏ ਸੀ ਮੋਟਰ ਵੱਲ, ਤੇ ਕਣਕ ਪੱਕ ਗਈ ਆਪਣੀ ਵਢਾਉਣ ਨੂੰ?
ਕਣਕ ਬੜੀ ਵਧੀਆ ਪੱਕੀ ਹੈ।
ਤੇ ਵਢਾਉਣੀ ਕਿੱਦਣ?
ਫੋਨ ਕੀਤਾ ਵਾ ਉਹਨੂੰ, ਮਸ਼ੀਨ ਵਾਲੇ ਨੂੰ।
ਹਾਂ।
ਉਦਾਂ ਸ਼ਾਮ ਨੂੰ ਆਉਣਾ ਸੀ, ਪਰ ਕਹਿੰਦਾ ਸਵੇਰੇ ਆਉਂਗਾ, ਮੈਂ ਬਿਜੀ ਹਾਂ।
ਤੇ ਫਿਰ ਵਢਾ ਕੇ ਤੇ ਫਿਰ ਆਪਾਂ ਪੇਕਿਆਂ ਤੋਂ ਹੋ ਆਈਏ ਮੇਰਿਆਂ ਤੋਂ ਦੋਵੇਂ ਜਣੇ।
ਕਣਕ ਵਢਾ ਲੈਂਦੇ, ਵਢਾ ਕੇ ਨਾ ਸਾਰਾ ਇਹ ਕੰਮ ਕਾਰ ਨਿਬੇੜ ਕੇ ਫੇਰ ਜਾਂਦੇ ਆ ਉਧਰ ਨੂੰ, ਫਿਰ ਦਿਹਾੜੀ ਰਹਿ ਵੀ ਆਵਾਂਗੇ, ਕੋਈ ਗੱਲ ਨਹੀਂ।
ਠੀਕ ਹੈ, ਤੇ ਤੂੜੀ?
ਤੂੜੀ ਵੀ ਮੈਂ ਉਹ ਕਹਿਣ ਡਿਆ, ਸਾਰਾ ਕੰਮ ਨਿਬੇੜ ਕੇ ਤੂੜੀ ਵੀ ਸਾਂਭ ਲਾਂਗੇ ਨਾਲੇ।
ਚੱਲ ਵੇਖ ਲਓ ਜਿੱਦਾਂ ਤੁਹਾਡਾ ਜੀ ਕਰਦਾ ਵਾ।
ਕਣਕ ਵਢਾ ਲਈ ਤੇ ਮਾੜੀ ਜਿਹੀ ਹਵਾ ਫਿਰ ਗਈ ਦਿਹਾੜੀ।
ਜਿੱਦਣ ਹਵਾ ਫਿਰਨੀ ਉਦਣ ਆਪਾਂ ਫਿਰ ਦਿਨੇ ਦਿਨੇ ਹੋਵਾਂਗੇ ਜਾ ਕੇ।
ਉਹ ਨਹੀਂ, ਤੂੜੀ ਤਾੜੀ ਸਾਂਭ ਕੇ ਨਾ ਤੇ ਫੇਰ
ਹਾਂ। ਤੂੜੀ ਆਣ ਕੇ ਸਾਂਭੀ ਜਾਊਗਾ ਜੇ ਨਾੜ ਸੁੱਕਣ 'ਚ ਵੀ ਟਾਈਮ ਲੱਗਦਾ ਹੀ ਆ।
ਉਹ ਦਿਹਾੜੀ ਚ ਹਵਾ ਫਿਰ ਗਈ ਤੇ ਨਾੜ ਪਹਿਲਾਂ ਹੀ ਸੁੱਕਾ ਵਾ।
ਤੇ ਦਿਹਾੜੀ 'ਚ ਤੇ ਦਿਹਾੜੀ 'ਚ ਆਪਾਂ ਹੋ ਕੇ ਮੁੜ ਆਉਣਾ ਵਾ।
ਚੱਲ ਵੇਖ ਲੈਨੇ ਆ, ਪਹਿਲਾਂ ਮੈਨੂੰ ਸਾਰਾ ਹੀ ਕੰਮ ਨਿਬੇੜ ਲੈਂਦੇ।
ਹਾਂ। ਬਹੁਤ ਕਿਤੇ ਤੁਸੀਂ ਕੰਮ ਕਾਰ ਵਾਲੇ ਆ ਗਏ ਕਿ ਹੁਣ ਮਹਾਂ ਕਿ ਜੇ ਕੰਮ ਨਿਬੇੜ ਲੈਂਦੇ ਮੈਨੂੰ। ਨਾ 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 ਲੜਿਆ ਕਰੋ ਵਿਚਾਰੀ ਤੇ ਮੈਨੂੰ ਤਰਸ ਆਉਂਦਾ ਰਹਿੰਦਾ।
ਉਹ ਵਾਵਾ ਰੌਣਕ ਜੀ ਲੱਗੀ ਰਹਿੰਦੀ ਹੈ।
ਐਵੇਂ ਕਾਹਦੀ ਰੌਣਕ ਲੱਗੀ ਰਹਿੰਦੀ, ਇੱਧਰੋਂ ਆ ਉਹਦੇ ਪਟੋਕੀ ਮਾਰ, ਇੱਧਰੋਂ ਆ ਉਹਦੇ ਵਾਲ ਖਲਾਰ।
ਤੇ ਉਦਾਂ ਹੈ ਵੀ ਉਹ ਇਹੋ ਵਾਏ ਜੋਗੀ ਆ।
ਕੀ ਆਂਦੀ ਐ?
ਵੇਖਿਆ ਜ਼ਬਾਨ ਕਿੱਦਾਂ ਚਲਾਉਂਦੀ?
ਕਿੱਥੇ ਜ਼ਬਾਨ ਚਲਾਉਂਦੀ, ਕੀ ਕਹਿੰਦੀ ਐ ਤੁਹਾਨੂੰ ਨਿਆਣੀ ਵਿਚਾਰੀ? ਜਦੋਂ ਵਿਆਹੀ ਗਈ ਨਾ, ਮੈਨੂੰ ਲੱਗਦਾ ਜਦੋਂ ਉਹਦਾ ਵਿਆਹ ਹੋਣਾ ਨਾ, ਸਭ ਤੋਂ ਵੱਧ ਰੋਣਾ ਵੀ ਤੁਸੀਂ ਜੇ, ਵੇਖ ਲਿਓ ਇਹ ਵੀ ਗੱਲ।
ਮੈਂ ਤੇ ਹੱਥ ਜੋੜਨਾ, ਸ਼ੁਕਰ ਕਰਨਾ ਬਾਬਾ ਚੱਲੀ ਚੰਗਾ।
ਐਵੇਂ ਵੇਖਿਓ ਰੋਣਾ ਵੀ ਤੁਹਾਨੂੰ ਹੀ ਹੋਣਾ, ਜਿੱਦਾਂ ਤੁਸੀਂ ਲੜਦੇ ਫਿਰ ਤੁਹਾਨੂੰ ਤੋਰਨ ਲੱਗਿਆ ਵੀ ਤੁਹਾਡੇ ਜੀ ਨੂੰ ਕੁਛ ਹੋਣਾ ਵੀ ਮੇਰੀ ਭੈਣ ਵਾ।
ਉਹ ਇਦਾਂ ਦੀਆਂ ਗੱਲਾਂ ਨਾ ਕਰਿਆ ਕਰ ਤੂੰ, ਮੈਨੂੰ ਪਹਿਲਾਂ ਹੀ ਮੈਨੂੰ ਪਤਾ ਤੂੰ ਇਮੋਸ਼ਨਲ ਜਿਹਾ ਕਰਨ ਨੂੰ ਫਿਰਦੀ ਆ।
ਆ ਇਮੋਸ਼ਨਲ ਜਿਹਾ ਹੋ ਗਿਆ ਨਾ ਹੋਰ ਤਰ੍ਹਾਂ, ਹਜੇ ਤੇ ਮੈਂ ਨਾ ਹੀ ਲਿਆ ਤੋਰਨ ਦਾ, ਜਦੋਂ ਤੋਰੀ ਪਤਾ ਤੇ ਉਦੋਂ ਲੱਗਣਾ ਫਿਰ। ਹਜੇ ਤੇ ਲੜਦੇ ਜੇ ਤੁਸੀਂ, ਫਿਰ ਯਾਦ ਵੀ ਤੁਹਾਨੂੰ ਭੈਣ ਹੀ ਆਇਆ ਕਰਨੀ ਤੁਹਾਡੀ।
ਮੰਮੀ ਠੀਕ ਆ?
ਬਹੁਤ ਤੁਸੀਂ ਹਾਲ ਚਾਲ ਪੁੱਛਿਆ ਨਾ, ਜਾਓ ਹਾਂ ਮੰਮੀ ਲਾਗੇ ਉਹਦਾ ਹਾਲ ਚਾਲ ਪੁੱਛੋ ਜਾ ਕੇ।
ਪੁੱਛਦਾ ਮੈਂ।
ਪੁੱਛੋ ਜਾ ਕੇ, ਅੱਗੇ ਮੰਮੀ ਮੈਨੂੰ ਲਾ ਲਾ ਕੇ ਗੱਲਾਂ ਸੁਣਾਉਂਦੀ ਆ ਵੀ ਕੀ ਕਹਿੰਦੀ ਸੀ, ਨੋਟ ਬਣਾਇਆ ਤੇ ਗਿਆ ਮੁੰਡਾ, ਵਿਆਹਿਆ ਤੇ ਗਿਆ। ਮੈਂ ਤਾਂ ਤੁਹਾਨੂੰ ਕੁਛ ਕਹਿੰਦੀ ਵੀ ਨੀ, ਮੰਮੀ ਤਾਂ ਵੀ ਮੈਨੂੰ ਕਹਿ ਦਿੰਦੀ ਆ।
ਕਿਤੇ ਨਹੀਂ ਗਿਆ, ਇੱਥੇ ਹੀ ਆ ਮੁੰਡਾ।
ਆ ਤਾਂ ਜਾਓ ਫਿਰ ਹਾਲ ਚਾਲ ਪੁੱਛੋ।